ਆਜੋ ਆਪਾਂ ਦੇਖੀਏ ਐਜ਼ਰਾ ਦੀ ਕਿਤਾਬ ਪਵਿੱਤਰ ਬਾਈਬਲ ਦੇ ਵਿੱਚੋਂ, ਉਹਦਾ 8ਵਾਂ ਅਧਿਆਇ, ਉਹਦੀ 21 ਨੰਬਰ ਆਇਤ। ਇੱਥੇ ਲਿਖਿਆ, ਤਦ ਮੈਂ ਉੱਥੇ ਆਹਵਾ ਨਦੀ ਤੇ ਵਰਤ ਦਾ ਹੋਕਾ ਦਵਾਇਆ, ਤਾਂ ਜੋ ਅਸੀਂ ਆਪਣੇ ਪਰਮੇਸ਼ਵਰ ਦੇ ਸਨਮੁਖ ਅਧੀਨ ਹੋ ਕੇ ਆਪਣੇ ਲਈ ਤੇ ਆਪਣੇ ਨਿਆਣਿਆਂ ਲਈ ਅਤੇ ਆਪਣੇ ਸਾਰੇ ਮਾਲ ਧਨ ਦੇ ਲਈ ਉਸ ਤੋਂ ਸਿੱਧੀ ਰਾਹ ਮੰਗੀਏ। ਸੋ ਇੱਥੇ ਵਰਤ ਦਾ ਹੋਕਾ ਦਵਾਇਆ ਗਿਆ ਪਰਮੇਸ਼ਵਰ ਦੀ ਅਗਵਾਈ ਲੈਣ ਵਾਸਤੇ। ਕਾਹਦੇ ਵਾਸਤੇ ਉਹ ਅਗਵਾਈ ਲੈਣੀ ਆ? ਆਪਣੇ ਲਈ, ਆਪਣੇ ਬੱਚਿਆਂ ਦੇ ਲਈ, ਆਪਣੇ ਸਾਰੇ ਮਾਲ ਧਨ ਦੇ ਲਈ। ਵੀ ਸਾਨੂੰ ਪਰਮੇਸ਼ਵਰ ਅਗਵਾਈ ਕਰੇ ਕਿ ਅੱਗੇ ਸਾਨੂੰ ਕੀ ਕਰਨਾ ਚਾਹੀਦਾ ਆ। ਕੀ ਕਦੀ ਤੁਸੀਂ ਇਹ ਵਿਸ਼ਾ ਰੱਖ ਕੇ ਵਰਤ ਰੱਖਿਆ ਕਿ ਪ੍ਰਭੂ ਸਾਡੀ ਅਗਵਾਈ ਕਰੋ, ਮੈਂ ਅੱਜ ਵਰਤ ਰੱਖ ਕੇ ਤੁਹਾਡੀ ਹਜ਼ੂਰੀ ਵਿੱਚ ਬੈਠਾ, ਪ੍ਰਭੂ ਮੇਰੀ ਅਗਵਾਈ ਕਰੋ ਕਿ ਮੈਂ ਅੱਗੇ ਕੀ ਕਰਾਂ, ਪ੍ਰਭੂ ਮੇਰੀ ਅਗਵਾਈ ਕਰੋ ਕਿ ਮੈਂ ਆਪਣਾ ਮਾਲ ਧਨ ਕਿਵੇਂ ਇਸਤੇਮਾਲ ਕਰਾਂ, ਮੈਨੂੰ ਮੈਨੇਜ ਕਰਨਾ ਸਿਖਾਓ? ਨਹੀਂ। ਤਾਂ ਅਗਰ ਤੁਹਾਨੂੰ ਲੱਗਦਾ ਕਿ ਤੁਹਾਨੂੰ ਸਪਿਰਚੁਅਲ ਗਾਈਡੈਂਸ ਦੀ ਜ਼ਰੂਰਤ ਆ, ਪਰਮੇਸ਼ਵਰ ਤੁਹਾਡੇ ਮਨ ਵਿੱਚ ਅਗਵਾਈ ਕਰੇ ਪਵਿੱਤਰ ਆਤਮਾ ਦੇ ਵਸੀਲੇ ਦੇ ਨਾਲ ਕਿ ਤੁਸੀਂ ਕਿਵੇਂ ਆਪਣੀ ਫੈਮਿਲੀ ਨੂੰ ਸੈੱਟ ਕਰਨਾ ਆ, ਕਿਵੇਂ ਆਪਣੀ ਬਿਜ਼ਨਸ ਨੂੰ ਸੈੱਟ ਕਰਨਾ ਆ, ਕਿਵੇਂ ਤੁਸੀਂ ਆਪਣੀ ਸਪਿਰਚੁਅਲ ਲਾਈਫ ਦੇ ਵਿੱਚ ਅੱਗੇ ਵਧਣਾ ਆ, ਜਿੱਥੇ ਵੀ ਤੁਹਾਨੂੰ ਲੱਗਦਾ ਕਿ ਤੁਹਾਨੂੰ ਅਗਵਾਈ ਦੀ ਜ਼ਰੂਰਤ ਆ, ਤੁਹਾਨੂੰ ਕੁਝ ਵੀ ਸਮਝ ਨਹੀਂ ਆ ਰਹੀ, ਤਾਂ ਵਰਤ ਰੱਖ ਕੇ ਪ੍ਰਾਰਥਨਾ ਕਰੋ ਔਰ ਪਰਮੇਸ਼ਵਰ ਤੋਂ ਮੰਗੋ ਕਿ ਪ੍ਰਭੂ ਮੇਰੀ ਅਗਵਾਈ ਕਰੋ। ਹੋ ਸਕਦਾ ਮਨੁੱਖ ਤੁਹਾਨੂੰ ਕੋਈ ਗਲਤ ਸਲਾਹ ਦੇ ਦੇਵੇ, ਪਰ ਜਦੋਂ ਪਰਮੇਸ਼ਵਰ ਅਗਵਾਈ ਕਰੂਗੇ ਆਪਣੇ ਆਤਮਾ ਦੇ ਵਸੀਲੇ, ਉਹਨੇ ਬਿਲਕੁਲ ਤੁਹਾਨੂੰ ਸਹੀ ਸਲਾਹ ਦੇਣੀ ਹੈ। ਫਿਰ ਆਪਾਂ ਦੇਖਦੇ ਹਾਂ ਜ਼ਬੂਰਾਂ ਦੀ ਕਿਤਾਬ, ਉਹਦਾ 35 ਅਧਿਆਇ, ਉਹਦੀ 13 ਨੰਬਰ ਆਇਤ ਲਿਖਿਆ, ਪਰ ਮੈਂ ਜਦੋਂ ਉਹ ਬਿਮਾਰ ਸਨ, ਮੇਰਾ ਲਿਬਾਸ ਤੱਪੜ ਦਾ ਸੀ, ਮੈਂ ਵਰਤ ਰੱਖ ਕੇ ਆਪਣੀ ਜਾਨ ਨੂੰ ਦੁੱਖ ਦਿੱਤਾ ਅਤੇ ਮੇਰੀ ਪ੍ਰਾਰਥਨਾ ਮੇਰੇ ਸੀਨੇ ਨੂੰ ਮੁੜ ਆਈ। ਇੱਥੇ ਵਰਤ ਰੱਖਿਆ ਗਿਆ ਆ ਕਿਸੇ ਦੇ ਲਈ। ਸੋ ਅਸੀਂ ਵੀ ਦੂਸਰਿਆਂ ਦੇ ਲਈ ਵਰਤ ਰੱਖ ਕੇ ਵੀ ਪ੍ਰਾਰਥਨਾ ਕਰ ਸਕਦੇ ਹਾਂ ਜਿਨ੍ਹਾਂ ਨਾਲ ਅਸੀਂ ਪਿਆਰ ਕਰਦੇ ਹਾਂ। ਉਹ ਤੁਹਾਡੇ ਰਿਸ਼ਤੇਦਾਰ ਹੋ ਸਕਦੇ ਆ, ਤੁਹਾਡੇ ਪਰਿਵਾਰ ਦੇ ਮੈਂਬਰ ਹੋ ਸਕਦੇ ਆ, ਪਤੀ ਹੋ ਸਕਦਾ, ਪਤਨੀ ਹੋ ਸਕਦੀ ਆ। ਸੋ ਇੱਦਾਂ ਨਹੀਂ ਆ ਕਿ ਹਰ ਕਿਸੇ ਨੇ ਆਪਣੇ ਲਈ ਵਰਤ ਰੱਖਣਾ। ਅਗਰ ਤੁਹਾਨੂੰ ਲੱਗਦਾ ਆ ਕਿ ਮੇਰੇ ਪਰਿਵਾਰ ਵਿੱਚ ਬੱਚੇ ਛੋਟੇ ਆ, ਪਰ ਇਹਨਾਂ ਦੀ ਲਾਈਫ ਦੇ ਵਿੱਚ ਜਿਹੜਾ ਮਸਲਾ ਆ ਉਹ ਪ੍ਰਾਰਥਨਾ ਦੇ ਨਾਲ, ਵਰਤ ਪ੍ਰਾਰਥਨਾ ਦੇ ਨਾਲ ਹੱਲ ਹੋ ਸਕਦਾ, ਤੁਸੀਂ ਉਹਨਾਂ ਲਈ ਵੀ ਵਰਤ ਰੱਖ ਸਕਦੇ ਹੋ। ਔਰ ਇੱਥੇ ਅਸੀਂ ਹੋਰ ਖਾਸ ਚੀਜ਼ ਕੀ ਦੇਖਦੇ? ਲਿਖਿਆ ਮੇਰਾ ਲਿਬਾਸ ਤੱਪੜ ਦਾ ਸੀ।
ਸੋ ਤੱਪੜ ਦਾ ਲਿਬਾਸ ਕਿਸ ਚੀਜ਼ ਨੂੰ ਰਿਪਰੈਜ਼ੈਂਟ ਕਰਦਾ ਆ? ਹਲੀਮੀ ਨੂੰ। ਜਦੋਂ ਪਿਛਲੇ ਸਮਿਆਂ ਦੇ ਵਿੱਚ ਜਿੱਥੇ ਜਿੱਥੇ ਵੀ ਪਰਮੇਸ਼ਵਰ ਨੇ ਇਹ ਸੁਨੇਹਾ ਭੇਜਿਆ ਕਿ ਤੁਹਾਡੇ ਉੱਤੇ ਬਿਪਤਾ ਆਉਣ ਵਾਲੀ ਆ, ਤੇ ਭਾਵੇਂ ਉਹਨਾਂ ਸ਼ਹਿਰਾਂ ਦੇ ਰਾਜੇ ਸੀ, ਭਾਵੇਂ ਅਮੀਰ ਲੋਕੀ ਸੀ, ਉਹਨਾਂ ਨੇ ਆਪਣੇ ਸ਼ਾਹੀ ਵਸਤਰ ਉਤਾਰੇ ਔਰ ਤੱਪੜ ਪਹਿਨ ਲਏ। ਲਿਖਿਆ ਟਾਟ ਪਾ ਲਏ ਉਹਨਾਂ ਨੇ। ਅਸੀਂ ਅਗਰ ਸ਼ਾਹੀ ਰੈਂਕ ਲੈ ਕੇ ਹੀ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਬੈਠਦੇ ਹਾਂ ਤਾਂ ਅਸੀਂ ਇੱਕ ਪ੍ਰਾਊਡ ਦੇ ਵਿੱਚ ਆ, ਇੱਕ ਪ੍ਰਾਈਡ ਆ, ਇੱਕ ਘਮੰਡ ਆ, ਇੱਕ ਹੰਕਾਰ ਆ। ਉਹਨਾਂ ਸ਼ਾਹੀ ਵਸਤਰਾਂ ਚੋਂ ਬਾਹਰ ਆਉਣਾ ਭਾਵ ਪਰਮੇਸ਼ਵਰ ਦੇ ਅੱਗੇ ਨੀਵਾਂ ਹੋਣਾ ਕਿ ਪ੍ਰਭੂ ਤੂੰ ਹੀ ਸਭ ਕੁਛ ਆ, ਤੂੰ ਹੀ ਸਾਮਰਥੀ ਆ, ਮੇਰੇ ਜ਼ੋਰ ਦੇ ਨਾਲ ਕੁਛ ਨਹੀਂ ਪਰ ਤੇਰੇ ਜ਼ੋਰ ਨਾਲ ਸਭ ਕੁਛ ਹੋ ਸਕਦਾ ਹੈ। ਤਾਂ ਇਹਦਾ ਮਤਲਬ ਇਹ ਨਹੀਂ ਹੈ ਕਿ ਤੁਸੀਂ ਟਾਟ ਪਾਉਣੇ ਆ ਜਿੱਦਣ ਵਰਤ ਰੱਖਣੇ ਆ, ਪਰ ਇਹਦਾ ਮਤਲਬ ਇਹ ਆ ਬਹੁਤ ਸਾਦਗੀ ਵਿੱਚ ਰਹਿਣਾ ਆ ਤੇ ਬਹੁਤ ਹਲੀਮੀ ਵਿੱਚ ਰਹਿਣਾ ਆ। ਕਈ ਜਣੇ ਵਰਤ ਰੱਖ ਕੇ ਵੀ ਆਪਣੀ ਹਿੰਡ ਨਹੀਂ ਛੱਡਦੇ, ਉਹਨਾਂ ਦੀ ਭਾਸ਼ਾ ਵਿੱਚ ਕੋਈ ਫਰਕ ਨਹੀਂ ਆਉਂਦਾ, ਉਹਨਾਂ ਨੇ ਘਮੰਡ ਵਾਲੀਆਂ ਹੀ ਗੱਲਾਂ ਕਰਨੀਆਂ, ਉਹਨਾਂ ਨੇ ਵਰਤ ਰੱਖੇ ਤੇ ਵੀ ਆਪਣੇ ਅਹੁਦੇ ਜਿਹੜੇ ਆ ਗਿਣੀ ਜਾਣੇ, ਆਪਣੀਆਂ ਖੂਬੀਆਂ ਗਿਣੀ ਜਾਣੀਆਂ, ਆਪਣੇ ਪੈਸੇ ਦੀਆਂ ਗੱਲਾਂ, ਆਪਣੇ ਮਾਲ ਧਨ ਦੀਆਂ ਗੱਲਾਂ ਕਰੀ ਜਾਣੀਆਂ ਆ। ਫੇਰ ਵਰਤ ਰੱਖਣਾ ਗਲਤ ਹੋ ਗਿਆ। ਉਸ ਦਿਨ ਤੁਸੀਂ ਇੱਕਦਮ ਜਿਹਨੂੰ ਆਪਾਂ ਕਹਿੰਦੇ ਨਾ ਫਕੀਰੀ ਦੀ ਅਵਸਥਾ, ਕਿ ਕੁਛ ਨਹੀਂ ਆ ਮੇਰਾ, ਸਭ ਕੁਛ ਮਾਲਕ ਦਾ ਹੀ ਆ। ਪ੍ਰੋਪਰ ਆਪਣੇ ਆਪ ਨੂੰ ਉਹਦੇ ਅੱਗੇ ਨੀਵਿਆਂ ਕਰ ਦੇਣਾ, ਪੂਰੀ ਤਰ੍ਹਾਂ ਨੀਵਿਆਂ ਕਰਨਾ। ਜਦ ਵੀ ਵਰਤ ਰੱਖਣਾ ਪੂਰੀ ਤਰ੍ਹਾਂ ਤੁਸੀਂ ਨੀਵਿਆਂ ਹੋਣਾ ਆ, ਚਾਹੇ ਤੁਸੀਂ ਅਫਸਰ ਹੋ, ਚਾਹੇ ਤੁਸੀਂ ਨੇਤਾ ਹੋ, ਚਾਹੇ ਤੁਸੀਂ ਵਿਜੇਤਾ ਹੋ ਜਾਂ ਅਭਿਨੇਤਾ ਹੋ, ਪਰ ਉਸ ਦਿਨ ਭੁੱਲ ਜਾਓ ਤੁਸੀਂ ਕੌਣ ਆ। ਉਸ ਦਿਨ ਤੁਸੀਂ ਡਸਟ ਹੋ, ਡਸਟ, ਮਿੱਟੀ, ਕੁਛ ਨਹੀਂ।
ਉਸ ਦਿਨ ਆਪਣੇ ਅਹੁਦੇ ਨੂੰ ਆਪਣੇ ਦਿਮਾਗ ਵਿੱਚੋਂ ਕੱਢ ਦਿਓ, ਆਪਣੇ ਪੈਸੇ ਨੂੰ ਆਪਣੇ ਦਿਮਾਗ ਦੇ ਵਿੱਚੋਂ ਕੱਢ ਦਿਓ, ਆਪਣੇ ਬਾਲ ਬੱਚਿਆਂ ਨੂੰ ਆਪਣੇ ਦਿਮਾਗ ਦੇ ਵਿੱਚੋਂ ਕੱਢ ਦਿਓ। ਉਸ ਦਿਨ ਤੁਸੀਂ ਇੱਕ ਮਿੱਟੀ ਦਾ ਥੋਬਾ ਬਣ ਜਾਓ ਬਸ। ਔਰ ਫਿਰ ਪ੍ਰਭੂ ਨੂੰ ਕਹੋ, ਪ੍ਰਭੂ ਹੁਣ ਇਸ ਮਿੱਟੀ ਦੇ ਥੋਬੇ ਨੂੰ ਇੱਕ ਨਵਾਂ ਆਕਾਰ ਦਿਓ ਫਿਰ ਤੋਂ। ਔਰ ਫਿਰ ਦੇਖਿਓ ਪ੍ਰਾਰਥਨਾ ਦਾ ਉੱਤਰ ਆਉਂਦਾ ਕਿ ਨਹੀਂ ਆਉਂਦਾ। ਪਰ ਜੇ ਅਸੀਂ ਉਦਣ ਵੀ ਆਪਣੀ ਅਫਸਰਸ਼ਾਹੀ ਉਦਾਂ ਹੀ ਰੱਖਣੀ ਆ, ਇਹੀ ਤਾਂ ਪ੍ਰੋਬਲਮ ਆ। ਬਹੁਤ ਸਾਰੇ ਲੋਕੀ ਫਾਸਟਿੰਗ ਕਰਦੇ ਆ, ਪਰ ਉਹਨਾਂ ਨੂੰ ਆਨਸਰ ਉਦਾਂ ਨਹੀਂ ਮਿਲਦੇ ਜਿੱਦਾਂ ਫਾਸਟਿੰਗ ਪ੍ਰੇਅਰ ਦੇ ਆਨਸਰ ਆਉਣੇ ਚਾਹੀਦੇ ਆ। ਰੀਜ਼ਨ ਕਿ ਉਦਣ ਵੀ ਉਹਨਾਂ ਦੇ ਮਾਈਂਡ ਵਿੱਚ ਪੋਲਿਟਿਕਸ ਚੱਲ ਰਹੀ ਹੁੰਦੀ ਵੀ ਕਿਹਦਾ ਕੀ ਕਰਨਾ, ਕਿੱਥੋਂ ਕਿਹਨੂੰ ਵੱਢਣਾ ਟੁਕਣਾ ਆ, ਕਿੱਥੋਂ ਇਹਦਾ ਨੁਕਸਾਨ ਹੋ ਸਕਦਾ, ਕਿੱਥੋਂ ਮੇਰਾ ਫਾਇਦਾ ਹੋ ਸਕਦਾ, ਮੈਂ ਆ ਆ, ਮੈਂ ਆ ਆ, ਮੈਂ ਆ ਆ, ਮੇਰੇ ਕੋਲ ਆਹ ਆ। ਸਿਰਫ ਵਰਤ ਕੀ ਆ, ਢਿੱਡ ਭੁੱਖਾ, that's it. ਤੇ ਜਦੋਂ ਰੋਟੀ ਖਾਣੀ ਆ ਉਦੋਂ ਇਹ ਕਹਿ ਦੇਣਾ ਵੀ ਰੱਬਾ ਮੇਰਾ ਵਰਤ ਜਿਹੜਾ ਆ ਉਹ ਕਬੂਲ ਕਰ ਲਵੀਂ। ਤੇ ਉਹ ਪੁੱਛੂਗਾ ਨਾ ਤੂੰ ਰੱਖਿਆ ਕਦੋਂ ਸੀ? ਭੁੱਖੇ ਤੇ ਲੋਕੀ ਭਾਰ ਘਟਾਉਣ ਨੂੰ ਵੀ ਰਹਿ ਲੈਂਦੇ ਆ। ਬਾਡੀ ਨੂੰ ਡਿਟੌਕਸ ਕਰਨ ਦੇ ਲਈ ਵੀ ਡਾਕਟਰ ਕਹਿੰਦੇ ਆ ਕਿ ਤੁਸੀਂ ਫਾਸਟਿੰਗ ਕਰਿਆ ਕਰੋ। ਤੇ ਡਾਕਟਰ ਜਦੋਂ ਫਾਸਟਿੰਗ ਰਿਕਮੈਂਡ ਕਰਦੇ, ਉਹਦਾ ਮਤਲਬ ਇਹ ਥੋੜ੍ਹੀ ਆ ਕਿ ਤੁਸੀਂ ਰੱਬ ਨਾਲ ਜੁੜ ਜਾਓ। ਉਹਨਾਂ ਦਾ ਮਤਲਬ ਹੈ ਕਿ ਤੁਸੀਂ ਬਹੁਤ ਵੰਨ ਸਵੰਨਾ ਖਾਂਦੇ ਆ, ਇੱਕ ਦਿਨ ਗੈਪ ਪਾਇਆ ਕਰੋ ਵਿੱਚ ਕਿ ਤੁਹਾਡੀ ਬਾਡੀ ਜਿਹੜੀ ਆ ਉਹ ਸਿਸਟਮ ਸਹੀ ਕਰ ਸਕੇ। ਪਰ ਵਰਤ ਰੱਖਣ ਦਾ ਮਤਲਬ ਆ ਪਰਮੇਸ਼ਵਰ ਦੇ ਨਾਲ ਜੁੜਨਾ। ਸੋ ਇਸ ਲਈ ਜਦ ਵੀ ਵਰਤ ਰੱਖਣਾ ਆ, ਜ਼ਿਆਦਾ ਟਾਈਮ ਪ੍ਰਾਰਥਨਾ ਕਰਨੀ ਆ, ਨਿਮਰਤਾ ਵਿੱਚ ਬਣੇ ਰਹਿਣਾ ਆ, ਸਾਦਗੀ ਵਿੱਚ ਰਹਿਣਾ ਆ, ਤੇ ਵਰਤ ਰੱਖ ਕੇ ਸ਼ਿਕਾਇਤਾਂ ਹੀ ਨਹੀਂ ਲਾਈ ਜਾਣੀਆਂ ਵੀ ਪ੍ਰਭੂ ਦੇ ਅੱਗੇ ਵੀ ਸਾਰੇ ਟੱਬਰ ਦੀਆਂ ਸ਼ਿਕਾਇਤਾਂ ਹੀ ਲਾਉਣ ਤੇ ਹੋਏ ਆ। ਨਹੀਂ, ਵਚਨ 'ਚ ਲਿਖਿਆ ਤੇਰਾ ਬੋਲਣਾ ਮੇਰੇ ਸਨਮੁਖ ਥੋੜਾ ਹੀ ਹੋਵੇ। ਥੱਪੜ ਪਾ ਲੈਣ ਦਾ ਤੇ ਮਤਲਬ ਹੀ ਇਹ ਹੈ ਨਾ ਕਿ ਮੈਂ ਹੀ ਗਲਤ ਆ, ਮੇਰਾ ਹੀ ਕਸੂਰ ਆ, ਮੈਨੂੰ ਮਾਫ ਕਰ, ਮੇਰੇ ਉੱਤੇ ਕਿਰਪਾ ਕਰ, ਮੈਨੂੰ ਬਖਸ਼ ਦੇ। ਥੱਪੜ ਪਾਉਣ ਦਾ ਮਤਲਬ ਨਹੀਂ ਆ ਦੇਖ ਇਹ ਕੀ ਕਰਦੇ ਫਿਰਦੇ, ਉਹਨੂੰ ਦੇਖ ਉਹ ਕੀ ਕਰਦੇ ਫਿਰਦੇ, ਤੇ ਮੈਂ ਦੇਖ ਤੇਰੀ ਭਗਤੀ ਕਰਨ ਡਿਆ ਤੇ ਮੇਰੇ ਨਾਲ ਆਹ ਹੋਣ ਡਿਆ। ਕਈ ਏਦਾਂ ਪ੍ਰਾਰਥਨਾ ਕਰਦੇ ਆ ਵਰਤ ਰੱਖ ਕੇ, ਵੇਖ ਉਹਨੇ ਵੀ ਮੈਨੂੰ ਮਾਰਿਆ, ਵੇਖ ਉਹਨੇ ਮੈਨੂੰ ਕੁੱਟਿਆ, ਵੇਖ ਉਹ ਮੈਨੂੰ ਆਹ ਗੱਲਾਂ ਕਰਕੇ ਚਲੇ ਗਿਆ, ਤੂੰ ਮੇਰਾ ਚੰਗਾ ਰੱਬ ਆ, ਤੂੰ ਮੇਰੇ ਲਈ ਕੀ ਕਰਨ ਡਿਆ ਆ। ਉੱਦਾਂ ਰੱਖਿਆ ਵਰਤ ਆ। ਔਰ ਉਹਨਾਂ ਨੂੰ ਲੱਗ ਰਿਹਾ ਹੁੰਦਾ ਕਿ they are praying, ਉਹ ਪ੍ਰਾਰਥਨਾ ਕਰ ਰਹੇ ਆ। No, they are complaining, ਉਹ ਸ਼ਿਕਾਇਤਾਂ ਕਰ ਰਹੇ ਆ। ਪਰਮੇਸ਼ਵਰ ਤੋਂ ਉਹਨਾਂ ਨੂੰ ਸ਼ਿਕਾਇਤ ਆ ਕਿ ਮੈਂ ਤਾਂ ਕੁਛ ਕਰ ਰਿਹਾ, ਤੂੰ ਹੀ ਨਹੀਂ ਕੁਛ ਕਰ ਰਿਹਾ। ਤਾਂ ਇਹ ਵਰਤ ਨਹੀਂ ਆ।
ਵਰਤ ਦੇ ਵਿੱਚ ਰਿਅਲਾਈਜ਼ ਕਰਨਾ ਕਿ ਮੇਰੇ ਤੋਂ ਗਲਤੀਆਂ ਹੋਈਆਂ ਆ, ਮੈਂ ਗੁਨਾਹਗਾਰ ਆ, ਔਰ ਉਹਨਾਂ ਗਲਤੀਆਂ ਨੂੰ ਸੋਚਣਾ, ਮਨਨ ਕਰਨਾ, ਪਰਮੇਸ਼ਵਰ ਦੀ ਹਜ਼ੂਰੀ 'ਚ ਰਿਪੈਂਟ ਕਰਨਾ, ਤੌਬਾ ਕਰਨੀ ਔਰ ਛੱਡਣਾ। ਇਹ ਆ ਵਰਤ, ਇਹ ਆ ਥੱਪੜ ਪਾਉਣਾ। ਪਰ ਜੇ ਤੁਸੀਂ ਵਰਤ ਦੇ ਵਿੱਚ ਤੌਬਾ ਨਹੀਂ ਕਰ ਰਹੇ, ਤੁਸੀਂ ਕੁਝ ਨਹੀਂ ਤਿਆਗ ਕਰ ਰਹੇ, then ਫਾਕਾ, ਫਿਰ ਉਹ ਵਰਤ ਨਹੀਂ ਆ, ਫਿਰ ਉਹ ਫਾਕਾ ਆ ਜਿਹਦੇ 'ਚ ਸਿਰਫ ਰੋਟੀ ਛੱਡੀ ਹੋਈ ਆ। ਉਹਦੇ ਨਾਲ ਹੋ ਸਕਦਾ 50 ਗ੍ਰਾਮ ਜਾਂ 100 ਗ੍ਰਾਮ ਭਾਰ ਘਟ ਜੇ, ਪਰ ਇਸ ਤੋਂ ਵੱਧ ਹੋਰ ਕੋਈ ਫਾਇਦਾ ਨਹੀਂ ਮਿਲਣਾ। ਸੋ ਨੈਕਸਟ ਆਪਾਂ ਦੇਖਦੇ ਹਾਂ ਯੋਏਲ ਦੀ ਕਿਤਾਬ, ਉਹਦਾ ਦੂਜਾ ਅਧਿਆਇ, ਉਹਦੀ 12 ਤੇ 13 ਨੰਬਰ ਪੰਕਤੀ ਦੇ ਵਿੱਚ ਲਿਖਿਆ, ਪਰ ਹੁਣ ਵੀ ਯਹੋਵਾ ਦਾ ਵਾਕ ਹੈ, ਆਪਣੇ ਸਾਰੇ ਦਿਲ ਨਾਲ ਮੇਰੇ ਵੱਲ ਮੁੜੋ, ਵਰਤ ਨਾਲ, ਰੋਣ ਨਾਲ ਅਤੇ ਛਾਤੀ ਪਿੱਟਣ ਨਾਲ। ਆਪਣੇ ਦਿਲਾਂ ਨੂੰ ਪਾੜੋ, ਨਾ ਕਿ ਆਪਣੇ ਕੱਪੜੇ, ਅਤੇ ਯਹੋਵਾ ਆਪਣੇ ਪਰਮੇਸ਼ਵਰ ਵੱਲ ਮੁੜੋ। ਉਹ ਤਾਂ ਦਿਆਲੂ ਤੇ ਕਿਰਪਾਲੂ ਹੈ, ਗੁੱਸੇ ਵਿੱਚ ਧੀਰਜੀ ਅਤੇ ਭਲਾਈ ਨਾਲ ਭਰਪੂਰ ਅਤੇ ਦੁੱਖ ਦੇਣ ਤੋਂ ਪਛਤਾਉਂਦਾ ਹੈ। ਸੋ ਇਹ ਵਾਲਾ ਵਰਤ ਕਾਹਦੇ ਵਾਸਤੇ ਆ? ਪਾਪ ਤੋਂ ਮੁੜਨ ਵਾਸਤੇ। ਅਗਰ ਤੁਸੀਂ ਆਪਣੀ ਲਾਈਫ ਦੇ ਵਿੱਚ ਇਹ ਚੀਜ਼ ਨੂੰ ਸਮਝ ਰਹੇ ਹੋ ਕਿ ਮੇਰੀ ਜ਼ਿੰਦਗੀ 'ਚ ਪਾਪ ਬਹੁਤ ਆ, ਸੱਚੀ ਆ, ਕਈ ਵਾਰੀ ਆਪਾਂ ਨੂੰ ਰਿਅਲਾਈਜ਼ ਹੁੰਦਾ ਆ ਕਿ ਮੇਰੀ ਜ਼ਿੰਦਗੀ ਦੇ ਵਿੱਚ ਪਾਪ ਵੱਧ ਰਿਹਾ ਆ, ਮੇਰੀ ਜ਼ਿੰਦਗੀ 'ਚ ਗੁਨਾਹ ਵੱਧ ਰਹੇ ਆ, ਤਾਂ ਵਚਨ ਸਾਨੂੰ ਕਹਿੰਦਾ ਫਿਰ ਵਰਤ ਰੱਖ ਕੇ ਪਰਮੇਸ਼ਵਰ ਦੇ ਵੱਲ ਨੂੰ ਆ। ਜੇ ਪਾਪ ਵੱਲੋਂ ਮੁੜਨਾ ਤੇ ਵਰਤ ਰੱਖ ਕੇ ਮੁੜੋ। ਔਰ ਜਿੱਥੇ ਲਿਖਿਆ ਕਿ ਰੋਣ ਦੇ ਨਾਲ, ਛਾਤੀ ਪਿੱਟਣ ਦੇ ਨਾਲ ਪਰਮੇਸ਼ਵਰ ਵੱਲ ਮੁੜੋ, ਵਰਤ ਰੱਖ ਕੇ ਮੁੜੋ, ਉਹਦਾ ਮਤਲਬ ਉਹੀ ਆ ਰੋਣਾ ਕਿ ਮੈਂ ਇੰਨਾ ਸਮਾਂ ਖਰਾਬ ਕਰ ਦਿੱਤਾ, ਇਸ ਸਮੇਂ 'ਚ ਮੈਂ ਬਹੁਤ ਚੰਗੀਆਂ ਚੀਜ਼ਾਂ ਕਰ ਸਕਦਾ ਸੀ, ਪਰ ਮੈਂ ਪਾਪ ਵਿੱਚ ਗਵਾ ਦਿੱਤਾ। ਇੰਨਾ ਸਮਾਂ ਮੈਂ ਪਰਮੇਸ਼ਵਰ ਤੇਰੇ ਤੋਂ ਦੂਰ ਰਹਿ ਕੇ ਗੁਜ਼ਾਰ ਦਿੱਤਾ। ਰੋਣਾ ਇਸ ਚੀਜ਼ ਦੇ ਲਈ ਕਿ ਪ੍ਰਭੂ ਤੁਸੀਂ ਤਾਂ ਰੋਜ਼ ਮੈਨੂੰ ਸਾਹ ਦਿੰਦੇ ਰਹੇ, ਰੋਜ਼ ਇੱਕ ਨਵਾਂ ਦਿਨ ਦਿੰਦੇ ਰਹੇ ਕਿ ਮੈਂ ਸੁਧਰ ਜਾਵਾਂ, ਮੈਂ ਸਹੀ ਜੀਵਨ ਜੀ ਲਵਾਂ। ਤੁਸੀਂ ਮੇਰੇ ਤੇ ਤਰਸ ਕੀਤਾ, ਇੰਨੇ ਚਾਂਸ ਮੈਨੂੰ ਦਿੱਤੇ, ਪਰ ਮੈਂ ਕਿਉਂ ਇਗਨੋਰ ਕਰਦਾ ਰਿਹਾ?
ਪਰ ਮੈਂ ਅੱਜ ਤੇਰੇ ਵੱਲ ਆਇਆ ਆ, ਮੇਰੇ ਗੁਨਾਹਾਂ ਨੂੰ ਬਖਸ਼ੋ, ਮੈਨੂੰ ਗਲ ਨਾਲ ਲਾਓ ਪ੍ਰਭੂ ਜੀ। ਮੈਂ ਉਹਨਾਂ ਗੁਨਾਹਾਂ ਤੋਂ ਤੌਬਾ ਕਰਦਾ ਆ, ਮੈਂ ਮੁੜਦਾ ਆ ਉਹਨਾਂ ਪੁੱਠੇ ਰਾਹਾਂ ਤੋਂ। ਤਾਂ ਵਚਨ ਦੇ ਵਿੱਚ ਲਿਖਿਆ, ਆਪਣੇ ਕੱਪੜੇ ਨਾ ਪਾੜੋ, ਆਪਣੇ ਦਿਲ ਨੂੰ ਪਾੜੋ। ਕਈਆਂ ਨੇ ਨਾ ਹੋਕਾ ਹੀ ਜਿੱਦਣ ਵਰਤ ਰੱਖਿਆ ਹੁੰਦਾ ਉਦਣ ਉਹਨਾਂ ਨੇ ਕੱਲੇ ਕੱਲੇ ਜੀ ਨੂੰ ਦੱਸਦੇ ਫਿਰਨਾ ਵੀ ਮੇਰਾ ਵਰਤ ਆ ਅੱਜ, ਹਨਾ ਤੂੰ ਭਾਰਾ ਕੰਮ ਕਰ ਲਈ, ਤੈਨੂੰ ਪਤਾ ਫਿਰ ਅੱਜ ਮੇਰਾ ਵਰਤ ਜੋ ਆ, ਅੱਜ ਹਨਾ ਮੇਰੇ ਸਾਹਮਣੇ ਬਹਿ ਬਹਿ ਕੇ ਨਾ ਪੀਜ਼ੇ ਖਾਈ ਜਾਇਓ, ਤੁਹਾਨੂੰ ਪਤਾ ਮੇਰਾ ਵਰਤ ਜੋ ਆ, ਮੈਨੂੰ ਜ਼ਿਆਦਾ ਨਾ ਬੁਲਾਇਓ, ਮੇਰਾ ਵਰਤ ਜੋ ਆ। ਕਿਸੇ ਨਾ ਕਿਸੇ ਪੱਜ ਨਾਲ ਦੱਸ ਦੇਣਾ ਵੀ ਮੈਂ ਵਰਤ ਰੱਖਿਆ ਆ। ਇਹ ਕੀ ਆ? ਕੱਪੜੇ ਪਾੜਨੇ, ਬਾਹਰੋਂ ਦਰਸਾਉਣਾ। ਮੂੰਹ ਇਦਾਂ ਲਮਕਿਆ ਹੁੰਦਾ ਜਿੱਦਾਂ ਰੁੱਖ ਨਾਲ ਤੋਰੀ ਲਮਕੀ ਹੁੰਦੀ। ਤੁਹਾਨੂੰ ਪਤਾ ਵਚਨ ਦੇ ਵਿੱਚ ਲਿਖਿਆ, ਜਦ ਤੂੰ ਵਰਤ ਰੱਖੇ ਤੇ ਵਰਤੀ ਮਾਲੂਮ ਨਹੀਂ ਹੋਣਾ ਚਾਹੀਦਾ। ਤੇਰਾ ਜਿਹੜਾ ਚਿਹਰਾ ਨਾ, ਕਹਿੰਦਾ ਬਾਰ-ਬਾਰ ਧੋ, ਮਤਲਬ ਤੇਰਾ ਚਿਹਰਾ ਚਮਕਣਾ ਚਾਹੀਦਾ ਔਰ ਸਿਰ ਵਿੱਚ ਤੇਲ ਝੱਸ। ਵਰਤੀ ਮਾਲੂਮ ਨਹੀਂ ਹੋਣੇ ਚਾਹੀਦੇ, ਤੁਸੀਂ ਪਤਾ ਵੀ ਨਹੀਂ ਹੋਣਾ ਚਾਹੀਦਾ ਤੁਸੀਂ ਫਾਸਟਿੰਗ ਦੇ ਵਿੱਚ। ਅਸੀਂ ਹੋਕਾ ਬੰਨਿਆ ਹੁੰਦਾ ਵੀ ਮੇਰਾ ਫਾਸਟ ਆ ਬਈ, ਨਾਲ ਇਨਸਟਰਕਸ਼ਨਸ ਵੀ ਦਿੱਤੀਆਂ ਹੁੰਦੀਆਂ, ਜੇ ਖੀਰ ਬਣਾਇਆ ਤਾਂ ਮੇਰੀ ਕੌਲੀ ਭਰ ਕੇ ਪਾਸੇ ਰੱਖ ਦਿਓ, ਇਹ ਨਾ ਸੋਚਿਓ ਵੀ ਮੈਂ ਖਾਣੀ ਨਹੀਂ ਆ, ਮੈਂ 5 ਵਜੇ ਤੋਂ ਬਾਅਦ ਚ ਖਾ ਲੈਣੀ ਆ। ਉਹ ਕਾਹਦਾ ਵਰਤ ਆ? ਤਾਂ ਉਹ ਵਰਤ ਨਹੀਂ ਆ। ਵਚਨ ਦੇ ਵਿੱਚ ਲਿਖਿਆ ਦਿਲ ਨੂੰ ਪਾੜੋ। ਇਹ ਚੀਜ਼ਾਂ ਦਿਲ ਨੂੰ ਪਾੜਨਾ ਆ, ਇਹਨਾਂ ਚੀਜ਼ਾਂ ਨੂੰ ਖਤਮ ਕਰਨਾ, ਖਰਾਬ ਚੀਜ਼ਾਂ ਨੂੰ ਦਿਲ ਵਿੱਚੋਂ ਕੱਢਣਾ, ਜਿਹੜੀਆਂ ਗੰਢਾਂ ਬੰਨੀਆਂ ਆ ਨਫ਼ਰਤ ਦੀਆਂ, ਜੈਲਸ ਦੀਆਂ, ਈਰਖਾ ਦੀਆਂ, ਘਮੰਡ ਦੀਆਂ, ਲਾਲਚ ਦੀਆਂ, ਉਹਨਾਂ ਗੰਢਾਂ ਨੂੰ ਫਾੜ ਦਿਓ, ਖੋਲ ਦਿਓ, ਸੁੱਟ ਦਿਓ ਉਹਨਾਂ ਨੂੰ ਔਰ ਪਰਮੇਸ਼ਵਰ ਦੇ ਵੱਲ ਨੂੰ ਮੁੜੋ, ਹਲੀਮ ਹੋ ਕੇ, ਨਮਰ ਹੋ ਕੇ। ਲਿਖਿਆ ਉਹ ਦਿਆਲੂ ਤੇ ਕਿਰਪਾਲੂ ਹੈ, ਗੁੱਸੇ ਵਿੱਚ ਧੀਰਜੀ ਅਤੇ ਭਲਾਈ ਨਾਲ ਭਰਪੂਰ, ਦੁੱਖ ਦੇਣ ਤੋਂ ਪਛਤਾਉਂਦਾ ਹੈ। ਸੋ ਪਰਮੇਸ਼ਵਰ ਦਿਆਲੂ ਆ, ਗੁੱਸੇ ਵਿੱਚ ਧੀਰਜੀ ਆ। ਜੇ ਉਹਨੂੰ ਸਾਡੀਆਂ ਗਲਤੀਆਂ ਦੇ ਉੱਤੇ ਕ੍ਰੋਧ ਆ, ਜਦੋਂ ਅਸੀਂ ਵਰਤ ਰੱਖ ਕੇ ਪ੍ਰਭੂ ਦੀ ਹਜ਼ੂਰੀ ਵਿੱਚ ਜਾਵਾਂਗੇ, ਅਸੀਂ ਕਹਾਂਗੇ, ਰਿਪੈਂਟ ਕਰੂੰਗੇ, ਤੌਬਾ ਕਰੂੰਗੇ ਵੀ ਪ੍ਰਭੂ ਅਸੀਂ ਮੁੜਨਾ ਚਾਹੁੰਦੇ ਆ, ਸਾਡੀ ਮਦਦ ਕਰੋ, ਤੇ ਉਹ ਧੀਰਜਵਾਨ ਪਰਮੇਸ਼ਵਰ ਆ, ਉਹ ਆਪਣੇ ਗੁੱਸੇ ਨੂੰ ਛੱਡ ਦਊਗੇ, ਦਇਆ ਕਰੂਗੇ, ਕਿਉਂਕਿ ਉਹ ਚਾਹੁੰਦੇ ਨਹੀਂ ਕਿ ਉਹ ਕਿਸੇ ਨੂੰ ਦੁੱਖ ਦੇਣ।
ਕਈ ਵਰਤ ਰੱਖ ਲੈਣਾ, ਰੋਟੀ ਨਹੀਂ ਖਾਣੀ, ਚੁਗਲੀਆਂ ਖਾਣੀਆਂ। ਉਹ ਸਾਰਾ ਸਵਾਦ ਜਿਹੜਾ ਮਿਰਚ ਦੇ ਅਚਾਰ ਨਾਲ ਲੈਣਾ ਹੁੰਦਾ, ਸਾਰਾ ਚੁਗਲੀਆਂ ਦੇ ਨਾਲ ਲੈਂਦੇ ਚਟਕਾਰੇ। ਤਾਂ ਇਹ ਚੀਜ਼ਾਂ ਨਹੀਂ ਕਰਨੀਆਂ। ਪਰ ਇਹਦਾ ਮਤਲਬ ਇਹ ਨਹੀਂ ਕਿ ਸਿਰਫ ਵਰਤ ਵਾਲੇ ਦਿਨ ਨਹੀਂ ਚੁਗਲੀਆਂ ਕਰਨੀਆਂ, ਅੱਗੋਂ ਪਿੱਛੋਂ ਖੁੱਲੀਆਂ ਛੁੱਟੀਆਂ ਕਰੋ ਮੌਜਾਂ। ਤਾਂ ਚੁਗਲੀਆਂ ਕਰਨੀਆਂ ਹੀ ਨਹੀਂ। ਐਕਚੁਅਲ ਦੇ ਵਿੱਚ ਜਿਹੜੀ ਚੀਜ਼ ਤੁਹਾਨੂੰ ਲੱਗਦਾ ਆ ਕਿ ਪਰਮੇਸ਼ਵਰ ਨੂੰ ਪਸੰਦ ਨਹੀਂ ਆ, ਇਸ ਲਈ ਤੁਸੀਂ ਉਸ ਚੀਜ਼ ਨੂੰ ਵਰਤ ਵਾਲੇ ਦਿਨ ਨਹੀਂ ਕਰਦੇ, ਕੋਸ਼ਿਸ਼ ਕਰੋ ਕਿ ਆਪਣੀ ਰੈਗੂਲਰ ਲਾਈਫ ਦੇ ਵਿੱਚ ਵੀ ਉਸ ਚੀਜ਼ ਨੂੰ ਨਾ ਕਰੋ। ਰੈਗੂਲਰ ਲਾਈਫ ਦੇ ਵਿੱਚ ਰੋਟੀ ਤਾਂ ਖਾਈ ਚੱਲੋ, ਪਰ ਬਾਕੀ ਚੀਜ਼ਾਂ ਦਾ ਵਰਤ ਰੱਖੀ ਛੱਡੋ। ਤੁਸੀਂ 40 ਦਿਨ ਰੋਟੀ ਨਹੀਂ ਛੱਡ ਸਕਦੇ, ਕੋਈ ਗੱਲ ਨਹੀਂ, ਚੁਗਲੀਆਂ ਛੱਡ ਦਿਓ। ਔਰ 40 ਦਿਨ ਚੁਗਲੀਆਂ ਛੱਡ ਦਿੱਤੀਆਂ ਤਾਂ 40 ਦਿਨਾਂ ਦੇ ਵਿੱਚ ਇੱਕ ਨਵੀਂ ਆਦਤ ਦੀ ਸਿਰਜਣਾ ਹੁੰਦੀ ਆ। ਇਸ ਲਈ 40 ਦਿਨ ਠਹਿਰਾਏ ਜਾਂਦੇ ਆ ਕਿ 40 ਦਿਨਾਂ ਦੇ ਵਿੱਚ ਵਿੱਚ ਇੱਕ ਆਦਤ ਜਿਹੜੀ ਆ ਉਹ ਪੱਕ ਜਾਂਦੀ ਆ। ਤਾਂ ਜਦੋਂ 40 ਦਿਨ ਤੁਸੀਂ ਲੜਾਈ ਨਹੀਂ ਕਰੋਗੇ ਤਾਂ ਤੁਹਾਡੀ ਆਦਤ ਬਣ ਜਾਏਗੀ ਕਿ ਨਹੀਂ ਲੜਨਾ। ਚੁਗਲੀਆਂ ਨਹੀਂ ਕਰੋਗੇ 40 ਦਿਨ ਤਾਂ ਤੁਹਾਡੀ ਆਦਤ ਬਣ ਜਾਏਗੀ ਕਿ ਚੁਗਲੀਆਂ ਨਹੀਂ ਕਰਨੀਆਂ। ਤੁਸੀਂ 40 ਦਿਨ ਸੱਚ ਬੋਲੋਗੇ ਤਾਂ ਤੁਹਾਡੀ ਆਦਤ ਸੱਚ ਬੋਲਣ ਦੀ ਬਣ ਜੂਗੀ। ਤੁਸੀਂ 40 ਦਿਨ ਹਲੀਮੀ ਵਿੱਚ ਰਹੋਗੇ ਤਾਂ ਤੁਹਾਡੀ ਆਦਤ ਹਲੀਮ ਰਹਿਣ ਦੀ ਬਣ ਜੇਗੀ। ਤੁਸੀਂ 40 ਦਿਨ ਵੱਧ ਤੋਂ ਵੱਧ ਪ੍ਰਾਰਥਨਾ ਕਰੋਗੇ ਤਾਂ ਤੁਹਾਡੀ ਆਦਤ ਪ੍ਰਾਰਥਨਾ ਕਰਨ ਦੀ ਬਣ ਜੇਗੀ। ਤਾਂ 40 ਦਿਨ ਤੁਸੀਂ ਰੋਟੀ ਨਹੀਂ ਛੱਡ ਸਕਦੇ, ਭੁੱਖੇ ਨਹੀਂ ਰਹਿ ਸਕਦੇ, ਨੋ ਵਰੀਜ਼, ਕੋਈ ਚਿੰਤਾ ਦੀ ਗੱਲ ਨਹੀਂ ਆ। ਤੁਸੀਂ 40 ਦਿਨ ਪਰਮੇਸ਼ਵਰ ਦੇ ਅੱਗੇ ਵਰਤ ਰੱਖੋ ਕਿ ਮੈਂ ਝੂਠ ਨਹੀਂ ਬੋਲਾਂਗਾ, ਮੈਂ ਚੁਗਲੀ ਨਹੀਂ ਕਰਾਂਗਾ, ਮੈਂ ਲੜਾਈ ਨਹੀਂ ਕਰਾਂਗਾ, ਮੈਂ ਵੱਧ ਤੋਂ ਵੱਧ ਪ੍ਰਾਰਥਨਾ ਕਰਾਂਗਾ, ਕਿਉਂਕਿ ਵਰਤ ਵਿੱਚ ਤਾਂ ਜ਼ਿਆਦਾ ਤੋਂ ਜ਼ਿਆਦਾ ਪ੍ਰਾਰਥਨਾ ਕਰਨ 'ਚ ਹੀ ਫਾਇਦਾ ਹੈ ਨਾ। ਮੈਕਸਿਮਮ ਟਾਈਮ ਪਰਮੇਸ਼ਵਰ ਦੀ ਹਜ਼ੂਰੀ 'ਚ ਸਪੈਂਡ ਕਰਨਾ ਹੁੰਦਾ। ਤਾਂ ਜਦੋਂ 40 ਦਿਨ ਤੁਸੀਂ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਬਤੀਤ ਕਰੋਗੇ, ਇੱਕ ਤਾਂ ਤੁਹਾਡੀ ਆਦਤ ਬਣੇਗੀ, ਦੂਜਾ ਤੁਹਾਡਾ ਤਜਰਬਾ ਹੋ ਜਾਏਗਾ ਕਿ ਜਦੋਂ ਉਹਦੀ ਹਜ਼ੂਰੀ ਦੇ ਵਿੱਚ ਬੈਠਦੇ ਕਿੱਡਾ ਆਨੰਦ ਆਉਂਦਾ ਆ। ਜਦੋਂ ਉਹਦੀ ਹਜ਼ੂਰੀ ਦੇ ਵਿੱਚ ਬੈਠਦੇ ਆ, ਜਦੋਂ ਸਹੀ ਜੀਵਨ ਜੀਨੇ ਆ, ਸਾਦਗੀ ਵਾਲਾ, ਨਰਮਾਈ ਵਾਲਾ ਜੀਵਨ, ਕਿਰਪਾ ਵਾਲਾ ਜੀਵਨ, ਉਹਦੇ ਨਾਲ ਬਣੇ ਰਹਿਣ ਵਾਲਾ ਜੀਵਨ, ਤਾਂ ਫਿਰ ਤੁਹਾਨੂੰ ਪਤਾ ਲੱਗੇਗਾ ਕਿ ਤੁਸੀਂ ਤਾਂ ਕਿਹਾ ਵੀ ਨਹੀਂ ਸੀ ਪ੍ਰਭੂ ਆਹ ਕੰਮ ਕਰਦੇ, ਤੁਹਾਡੇ ਉਹ ਵਾਲੇ ਕੰਮ ਵੀ ਹੋਣ ਲੱਗ ਗਏ। ਤਾਂ ਆਪਣੇ ਆਪ ਕੰਮ ਹੋਣਗੇ। ਇਸ ਲਈ ਫਾਸਟਿੰਗ ਕਰੋ, ਜ਼ਰੂਰ ਕਰੋ। ਦਾਨੀਅਲ ਦੀ ਕਿਤਾਬ ਉਹਦਾ 9ਵਾਂ ਅਧਿਆਇ ਤੇ ਉਹਦੀ 3 ਤੋਂ 6 ਦੇ ਵਿੱਚ ਆਪਾਂ ਦੇਖਦੇ ਹਾਂ। ਇੱਥੇ ਲਿਖਿਆ, ਮੈਂ ਆਪਣਾ ਮੂੰਹ ਪ੍ਰਭੂ ਪਰਮੇਸ਼ਵਰ ਵੱਲ ਕੀਤਾ ਅਤੇ ਬੇਨਤੀਆਂ ਤਰਲੇ ਕਰਕੇ ਅਰ ਵਰਤ ਰੱਖ ਕੇ ਤੱਪੜ ਅਰ ਸੁਆਹ ਸਣੇ ਉਹਦੀ ਭਾਲ ਕੀਤੀ ਅਤੇ ਮੈਂ ਯਹੋਵਾ ਆਪਣੇ ਪਰਮੇਸ਼ਵਰ ਅੱਗੇ ਅਰਦਾਸ ਕੀਤੀ, ਨਾਲੇ ਮੈਂ ਮੰਨ ਲਿਆ ਅਤੇ ਆਖਿਆ, ਹੇ ਪ੍ਰਭੂ, ਜਿਹੜਾ ਵੱਡਾ ਅਤੇ ਭਿਆਨਕ ਪਰਮੇਸ਼ਵਰ ਹੈ ਅਤੇ ਉਸ ਨੇਮ ਨੂੰ ਆਪਣੇ ਪ੍ਰੀਤਮਾਂ ਦੇ ਨਾਲ ਅਤੇ ਜਿਹੜੇ ਤੇਰੇ ਆਗਿਆਕਾਰੀ ਹਨ ਉਹਨਾਂ ਦੇ ਨਾਲ ਚੇਤੇ ਰੱਖਦਾ ਹੈ ਅਤੇ ਉਹਨਾਂ ਉੱਤੇ ਦਇਆ ਰੱਖਦਾ ਹੈ, ਅਸਾਂ ਪਾਪ ਕੀਤੇ, ਅਸਾਂ ਟੇਢੇ ਕੰਮ ਕੀਤੇ, ਅਸਾਂ ਬਦੀ ਕੀਤੀ, ਅਸਾਂ ਸਿਰ ਚੁੱਕਿਆ, ਜੋ ਅਸੀਂ ਤੇਰੀਆਂ ਆਗਿਆ ਅਤੇ ਤੇਰੇ ਨਿਆਵਾਂ ਤੋਂ ਫਿਰ ਗਏ ਹਾਂ ਅਤੇ ਅਸਾਂ ਤੇਰੇ ਸੇਵਕ ਨਬੀਆਂ ਨੂੰ ਨਾ ਮੰਨਿਆ, ਜਿਨ੍ਹਾਂ ਨੇ ਤੇਰਾ ਨਾਮ ਲੈ ਕੇ ਸਾਡੇ ਪਾਤਸ਼ਾਹਾਂ, ਸਾਡੇ ਸ਼ਹਿਜ਼ਾਦਿਆਂ ਅਤੇ ਸਾਡੇ ਪਿਓ ਦਾਦਿਆਂ ਅਤੇ ਸਾਡੇ ਦੇਸ਼ ਦੇ ਸਭਨਾਂ ਲੋਕਾਂ ਨੂੰ ਬਾਣੀ ਸੁਣਾਈ। ਸੋ ਇੱਥੇ ਅਸੀਂ ਦੇਖਦੇ ਹਾਂ ਕਿ ਡੈਨੀਅਲ ਨੇ ਵਰਤ ਰੱਖਿਆ ਆ ਔਰ ਪਰਮੇਸ਼ਵਰ ਦੇ ਅੱਗੇ ਤਰਲੇ ਕਰ ਰਿਹਾ ਆ, ਬੇਨਤੀਆਂ ਕਰ ਰਿਹਾ, ਤਰਲੇ ਕਰ ਰਿਹਾ ਆ। ਤਾਂ ਤੁਸੀਂ ਆਪ ਸੋਚੋ ਕਿ ਸਾਡੀ ਪ੍ਰਾਰਥਨਾ ਕਿਵੇਂ ਦੀ ਹੋਣੀ ਚਾਹੀਦੀ, ਕਿ ਸਾਡੀ ਪ੍ਰਾਰਥਨਾ ਦੇ ਵਿੱਚ ਬੇਨਤੀਆਂ ਮਹਿਸੂਸ ਹੁੰਦੀਆਂ ਕਿ ਤੁਸੀਂ ਬੇਨਤੀ ਕਰ ਰਹੇ ਹੋ। ਕਈ ਤਾਂ ਹੁਕਮ ਕਰ ਰਹੇ ਹੁੰਦੇ ਪਰਮੇਸ਼ਵਰ ਨੂੰ, ਅਭੀ ਕਰ, ਇੱਦਾਂ ਕਰ, ਉੱਦਾਂ ਕਰ, ਹੁਣੇ ਕਰ। ਤਾਂ he is God, not your Chhotu. ਉਹ ਪਰਮੇਸ਼ਵਰ ਆ, ਤੁਹਾਡੇ ਘਰ ਵਿੱਚ ਰੱਖਿਆ ਹੋਇਆ ਕੋਈ ਛੋਟਾ ਜਿਹਾ ਕੰਮ ਵਾਲਾ ਥੋੜ੍ਹੀ ਆ ਕਿ ਤੁਸੀਂ ਉਹਨੂੰ ਇੱਦਾਂ ਕਮਾਂਡ ਕਰਦੇ ਹੋ। ਬੇਨਤੀ ਕਰੋ। ਜਦੋਂ ਤੁਸੀਂ ਕਿਸੇ ਅਫਸਰ ਦੇ ਅੱਗੇ ਜਾਂਦੇ ਹੋ ਔਰ ਉਹਨੂੰ ਜਾ ਕੇ ਕਹਿੰਦੇ ਹੋ ਕਿ ਮੇਰਾ ਕੰਮ ਕਰ ਦਿਓ, ਤਾਂ ਕਿਹੜੇ ਲਹਿਜੇ 'ਚ ਕਹਿੰਦੇ ਹੋ? ਆਕੜ ਕੇ ਕਹਿੰਦੇ ਹੋ? ਬੇਨਤੀ ਕਰਦੇ ਹੋ ਨਾ ਕਿ ਸਰ ਮੇਰੀ ਤੁਹਾਡੇ ਅੱਗੇ ਬੇਨਤੀ ਆ, ਪਲੀਜ਼ ਤੁਸੀਂ ਕਰ ਸਕਦੇ ਆ, ਤੁਸੀਂ ਹੁਕਮ ਲਾਓ ਆਪਣੇ ਕਿਸੇ ਬੰਦੇ ਨੂੰ, ਸਾਡਾ ਕੰਮ ਕਰਾ ਦਿਓ। ਜਾਂ ਬਾਹਾਂ ਟੰਗ ਕੇ ਕਹਿੰਦੇ ਹੋ ਹੁਣੇ ਕਰ, ਚੱਲ ਉੱਠ ਕਰ, ਤੇਰੇ ਕੋਲੇ ਸਾਰਾ ਕੁਝ ਆ, ਕਰਦਾ ਕਿਉਂ ਨਹੀਂ ਆ? ਪਰ ਤੁਸੀਂ ਬੇਨਤੀ ਕਰਦੇ ਹੋ, ਤਾਂ ਪਰਮੇਸ਼ਵਰ ਦੇ ਅੱਗੇ ਕਿਵੇਂ ਕਰਦੇ ਹੋ? ਤਰਲੇ ਕਰਦੇ ਹੋ। ਮੈਕਸਿਮਮ ਲੋਕੀ, 80% ਤੋਂ ਜ਼ਿਆਦਾ ਲੋਕੀ ਪਰਮੇਸ਼ਵਰ ਨੂੰ ਹੁਕਮ ਦਿੰਦੇ ਆ। ਅਗਰ ਤੁਸੀਂ ਉਹਨਾਂ ਦੀ ਪ੍ਰਾਰਥਨਾ ਦੇ ਤਰੀਕੇ ਨੂੰ ਸੁਣੋ ਤਾਂ ਤੁਹਾਨੂੰ ਹੈਰਾਨੀ ਹੋਊਗੀ, ਮਤਲਬ ਤੁਸੀਂ ਆਪ ਹੀ ਹੈਰਾਨ ਹੋ ਜਾਓਗੇ ਜਦੋਂ ਕਿਸੇ ਦੂਸਰੇ ਨੂੰ ਪ੍ਰਾਰਥਨਾ ਕਰਦਿਆਂ ਸੁਣੋਗੇ ਕਿ ਇਹ ਪ੍ਰਾਰਥਨਾ ਆ ਜਾਂ ਇਹ ਲੜਦਾ ਪਿਆ ਆ।
ਤਾਂ ਅਸੀਂ ਯਾਦ ਰੱਖਣਾ ਆ ਕਿ ਅਸੀਂ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਆ। ਔਰ ਇੱਥੇ ਡੈਨੀਅਲ ਨੇ ਆਪਣੀਆਂ ਸਾਰੀਆਂ ਗਲਤੀਆਂ ਵੀ ਜਿਹੜੀਆਂ ਆ ਉਹ ਪਰਮੇਸ਼ਵਰ ਦੇ ਅੱਗੇ ਗਿਣੀਆਂ ਆ ਔਰ ਮਾਫੀ ਮੰਗੀ ਆ। ਕਹਿੰਦਾ ਅਰਦਾਸ ਕੀਤੀ, ਮੈਂ ਯਹੋਵਾ ਆਪਣੇ ਪਰਮੇਸ਼ਵਰ ਅੱਗੇ ਅਰਦਾਸ ਕੀਤੀ, ਨਾਲੇ ਮੈਂ ਮੰਨ ਲਿਆ ਅਤੇ ਆਖਿਆ, ਹੇ ਪ੍ਰਭੂ ਜਿਹੜਾ ਵੱਡਾ ਅਤੇ ਭਿਆਨਕ ਪਰਮੇਸ਼ਵਰ ਹੈ। ਬਹੁਤ ਸਾਰੇ ਲੋਕੀ ਮਨੁੱਖਾਂ ਤੋਂ ਡਰਦੇ ਆ ਪਰ ਪਰਮੇਸ਼ਵਰ ਤੋਂ ਨਹੀਂ। ਜੇ ਮਨੁੱਖ ਨੇ ਕੋਈ ਕੰਮ ਦਿੱਤਾ ਨਹੀਂ ਹੋਇਆ, ਆਪਣੇ ਆਪ ਨੂੰ ਲੁਕਾਉਂਦੇ ਫਿਰਦੇ ਆ, ਜਾਂ ਚਾਹੇ ਦਿਲ ਕਰੇ ਜਾਂ ਨਾ ਕਰੇ ਡਰਦਿਆਂ ਉਸ ਕੰਮ ਨੂੰ ਪੂਰਾ ਕਰਦੇ ਆ ਕਿ ਉਹਨੇ ਨਹੀਂ ਤੇ ਬੋਲਣਾ ਆ, ਜਾਂ ਮੇਰੇ ਪੈਸੇ ਕੱਟ ਲੈਣੇ ਆ, ਜਾਂ ਫਿਰ ਮੈਨੂੰ ਮਾੜਾ ਭਲਾ ਕਹੂਗਾ। ਤੇ ਜੇ ਇੰਨਾ ਡਰ ਅਸੀਂ ਪਰਮੇਸ਼ਵਰ ਦਾ ਵੀ ਮੰਨ ਲਈਏ, ਜ਼ਿੰਦਗੀ ਕਿੰਨੀ ਸੋਹਣੀ ਹੋ ਜਾਵੇ। ਕਾਸ਼ ਕਿ ਇੰਨਾ ਡਰ ਅਸੀਂ ਪਰਮੇਸ਼ਵਰ ਦਾ ਮੰਨੀਏ। ਅਰੇ ਇੱਥੇ ਡੈਨੀਅਲ ਕਹਿੰਦਾ ਕਿ ਮੈਂ ਕਿਹਾ ਕਿ ਪ੍ਰਭੂ ਤੂੰ ਵੱਡਾ ਤੇ ਭਿਆਨਕ ਆ। ਔਰ ਕਹਿੰਦਾ ਤੂੰ ਆਪਣੇ ਪ੍ਰੀਤਮਾਂ ਦੇ ਨਾਲ ਅਤੇ ਜਿਹੜੇ ਤੇਰੇ ਆਗਿਆਕਾਰ ਹਨ ਉਹਨਾਂ ਦੇ ਨਾਲ ਚੇਤੇ ਰੱਖਦਾ ਹੈ, ਉਹਨਾਂ ਉੱਤੇ ਦਇਆ ਰੱਖਦਾ। ਜਿਹੜੇ ਪ੍ਰੋਮਿਸ ਆ, ਜਿਹੜੇ ਲੋਕੀ ਤੇਰੇ ਨਾਲ ਪ੍ਰੇਮ ਰੱਖਦੇ ਆ, ਜਿਹੜੇ ਪ੍ਰੀਤਮਾ ਆ ਤੇਰੇ, ਜਿਨ੍ਹਾਂ ਨਾਲ ਤੂੰ ਬਹੁਤ ਪਿਆਰ ਕਰਦਾ ਆ, ਜਿਹੜੇ ਤੈਨੂੰ ਪਿਆਰ ਕਰਦੇ ਆ, ਤੂੰ ਚੇਤੇ ਰੱਖਦਾ ਤੇ ਦਇਆ ਕਰਦਾ ਆ। ਤੇ ਡੈਨੀਅਲ ਨੇ ਵੀ ਮੰਨਿਆ ਕਿਹੜੀਆਂ ਗੱਲਾਂ, ਅਸੀਂ ਪਾਪ ਕੀਤੇ, ਅਸੀਂ ਟੇਢੇ ਕੰਮ ਕੀਤੇ, ਅਸਾਂ ਬਦੀ ਕੀਤੀ, ਅਸੀਂ ਸਿਰ ਚੁੱਕਿਆ ਤੇ ਅਸੀਂ ਤੇਰੀਆਂ ਆਗਿਆ ਅਤੇ ਤੇਰੇ ਨਿਆਵਾਂ ਤੋਂ ਫਿਰ ਗਏ। ਇਹ ਸਾਰੀਆਂ ਕਮੀਆਂ ਆਪਣੇ ਵਿੱਚ ਵੀ ਆ। ਔਰ ਇਸ ਤੋਂ ਅੱਗੇ ਕੀ ਕਹਿੰਦਾ, ਤੇਰੇ ਦਾਸਾਂ ਤੇ ਤੇਰੇ ਨਬੀਆਂ ਨੇ ਜਿਹੜੀਆਂ ਬਾਣੀਆਂ ਸਾਨੂੰ ਸੁਣਾਈਆਂ, ਸਾਨੂੰ, ਸਾਡੇ ਨਿਆਣਿਆਂ ਨੂੰ, ਸਾਡੇ ਪਿਓ ਦਾਦਿਆਂ ਨੂੰ, ਅਸੀਂ ਉਹ ਸਵੀਕਾਰ ਨਹੀਂ ਕੀਤੀਆਂ। ਕਹਿੰਦਾ ਅਸਾਂ ਤੇਰੇ ਸੇਵਕ ਨਬੀਆਂ ਨੂੰ ਨਾ ਮੰਨਿਆ, ਜਿਨ੍ਹਾਂ ਨੇ ਤੇਰਾ ਨਾਮ ਲੈ ਕੇ ਸਾਡੇ ਪਾਤਸ਼ਾਹ, ਸਾਡੇ ਸਜਾਦਿਆਂ, ਸਾਡੇ ਪਿਓ ਦਾਦਿਆਂ ਤੇ ਸਾਡੇ ਦੇਸ਼ ਦੇ ਸਭਨਾਂ ਲੋਕਾਂ ਨੂੰ ਬਾਣੀ ਸੁਣਾਈ। ਤੁਹਾਨੂੰ ਕਿੰਨੀ ਵਾਰੀ ਬਾਣੀ ਸੁਣਾਈ ਜਾ ਰਹੀ? ਤੁਸੀਂ ਕਿੰਨੀ ਵਾਰੀ ਬਾਣੀ ਸੁਣ ਰਹੇ ਹੋ? ਪਰ ਅਸੀਂ ਮੰਨ ਕਿੰਨਾ ਕੁ ਰਹੇ ਹਾਂ?
ਤਾਂ ਅਗਰ ਬਹੁਤ ਵਾਰੀ ਬਾਣੀ ਸੁਣੀ ਪਰ ਮੰਨੀ ਨਹੀਂ, ਅਣ ਆਗਿਆਕਾਰੀਆਂ ਕੀਤੀਆਂ ਬਾਣੀ ਦੀਆਂ, ਸਿਰ ਚੁੱਕੇ ਪਰਮੇਸ਼ਵਰ ਦੇ ਅੱਗੇ, ਗੁਨਾਹ ਕੀਤੇ, ਬਦੀਆਂ ਕੀਤੀਆਂ, ਤਾਂ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਪ੍ਰਾਰਥਨਾ ਕਰੋ ਵਰਤ ਰੱਖ ਕੇ ਕਿ ਪ੍ਰਭੂ ਸਾਡੀਆਂ ਅਣ ਆਗਿਆਕਾਰੀਆਂ ਸਾਨੂੰ ਮਾਫ ਕਰ ਦਿਓ, ਸਾਨੂੰ ਪ੍ਰਾਰਥਨਾ ਵਾਲਾ ਸੁਧਰਿਆ ਹੋਇਆ ਮਜ਼ਬੂਤ ਜੀਵਨ ਦਿਓ ਕਿ ਅਸੀਂ ਵੀ ਤੇਰੇ ਪ੍ਰੀਤਮਾਂ ਦੀ ਗਿਣਤੀ ਵਿੱਚ ਸ਼ਾਮਲ ਹੋ ਜਾਈਏ, ਉਹਨਾਂ ਲੋਕਾਂ ਦੀ ਗਿਣਤੀ ਵਿੱਚ ਪ੍ਰਭੂ ਜਿਨ੍ਹਾਂ ਉੱਤੇ ਤੁਸੀਂ ਦਿਆਲੂ ਤੇ ਕਿਰਪਾਲੂ ਹੋ, ਜਿਨ੍ਹਾਂ ਉੱਤੇ ਤੁਸੀਂ ਮਿਹਰਬਾਨ ਰਹਿੰਦੇ ਹੋ, ਅਸੀਂ ਵੀ ਉਸ ਗਿਣਤੀ ਦੇ ਵਿੱਚ ਸ਼ਾਮਲ ਹੋ ਜਾਈਏ।